ਭਾਰਤ ਦੇ ਲਈ ਵੱਡੀ ਮਾਣ ਵਾਲੀ ਗੱਲ ਕਿ ਜਿੱਥੇ ਹੁਣ ਵਿਸ਼ਵ ਚੈਂਪੀਅਨਸ਼ਿਪ ਦੀ ਟਰੋਫੀ ਜਿਹੜੀ ਉਹ ਭਾਰਤ ਵਿੱਚ ਪਹੁੰਚ ਗਈ। ਤਸਵੀਰਾਂ ਦੇਖ ਸਕਦੇ ਹੋ। ਹਾਲਾਂਕਿ ਕੱਲ ਤੋਂ ਬਾਅਦ ਮਾਹੌਲ ਭਾਰਤ ਦੇ ਵਿੱਚ ਜਸ਼ਨ ਵਾਲਾ ਬਣਿਆ ਹੋਇਆ ਹੈ। ਮਹਿਲਾ ਕ੍ਰਿਕਟ ਟੀਮ ਨੇ ਇਹ ਵੱਡਾ ਖਿਤਾਬ, ਵੱਡੀ ਟਰੋਫੀ ਆਪਣੇ ਨਾਮ ਲਿਖਾਈ ਹੈ ਤੇ ਹਰ ਇੱਕ ਭਾਰਤੀ ਨੂੰ ਇਸ ਸਮੇਂ ਆਪਣੀਆਂ ਧੀਆਂ ਦੇ ਉੱਪਰ ਮਾਣ ਹੋ ਰਿਹਾ। ਤਸਵੀਰਾਂ ਦੇਖ ਸਕਦੇ ਹੋ, ਸੰਤਾਲੀ ਸਾਲਾਂ ਬਾਅਦ ਇਹ ਸਮਾਂ ਆਇਆ ਜੀ, ਬਿਲਕੁਲ ਸੰਤਾਲੀ ਸਾਲਾਂ ਬਾਅਦ, ਜਿੱਥੇ ਕਿ ਹਰਮਨਪ੍ਰੀਤ ਕੌਰ ਦੀ ਅਗਵਾਈ ਦੇ ਹੇਠ, ਉਸਦੀ ਕੈਪਟਨ ਦੇ ਹੇਠ ਇਹ ਸਾਰੀ ਟੀਮ ਦੇ ਦੇਖ ਸਕਦੇ ਹੋ ਕਿ ਜਿੱਥੇ ਐਡੀ ਵੱਡੀ ਜਿੱਤ ਹਾਸਲ ਹੋਈ ਹੈ। ਹਰ ਇੱਕ ਦੇ ਵੱਲੋਂ ਸੋਸ਼ਲ ਮੀਡੀਆ ਤੇ ਸਟੇਟਸ ਪਾ ਕੇ ਵਧਾਈ ਦਿੱਤੀ ਗਈ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਮਹਿਲਾ ਕ੍ਰਿਕਟ ਟੀਮ ਨੂੰ ਇੱਕ ਵੱਡੀ ਵਧਾਈ ਦਿੱਤੀ। ਸੋ ਦੇਖ ਸਕਦੇ ਹੋ ਤਸਵੀਰਾਂ, ਜਿੱਥੇ ਕਿ ਭਾਰਤ ਦੇ ਲਈ ਇੱਕ ਵੱਡੀ ਜਿੱਤ ਹੈ ਤੇ ਸਾਊਥ ਅਫਰੀਕਾ ਦੀ ਟੀਮ ਨੂੰ ਹਰਾ ਕੇ ਇਸ ਵੱਡੀ ਟਰੋਫੀ ਦੇ ਉੱਪਰ ਆਪਣਾ ਨਾਮ ਲਿਖਾਇਆ। ਸੋ ਹਰ ਇੱਕ ਭਾਰਤੀ ਨੂੰ ਇਸ ਸਮੇਂ ਮਾਣ ਮਹਿਸੂਸ ਹੋ ਰਿਹਾ ਹੈ। ਬਵੰਜਾ ਰਨਾਂ ਦੇ ਨਾਲ ਇਸ ਮੈਚ ਨੂੰ ਜਿੱਤਿਆ ਗਿਆ ਤੇ ਜੇਕਰ ਗੱਲ ਕਰੀਏ ਟੀਮ ਦੀ, ਤਸਵੀਰਾਂ ਦੇਖ ਸਕਦੇ ਹੋ, ਜਸ਼ਨ ਜਿਹੜਾ ਉਹ ਇਸ ਗਰਾਊਂਡ ਤੇ ਨਹੀਂ ਬਲਕਿ ਜਸ਼ਨ ਪੂਰੇ ਦੇਸ਼ ਵਿੱਚ ਮਨਾਇਆ ਜਾ ਰਿਹਾ ਹੈ, ਕਿਉਂਕਿ ਇੱਕ ਵੱਡੀ ਜਿੱਤ ਹਾਸਲ ਹੁੰਦੀ ਹੈ। World Cup women's Indian cricket women's team ਦੇ ਵੱਲੋਂ ਇੱਕ ਵੱਡਾ ਖਿਤਾਬ ਜਿਹੜਾ ਜਿੱਤਿਆ ਗਿਆ ਹੈ, ਕਿਉਂਕਿ ਇਹ ਤਸਵੀਰਾਂ ਦੇਖ ਸਕਦੇ ਹੋ। ਤਸਵੀਰਾਂ ਦੇ ਨਾਲ ਨਾਲ ਜਿੱਥੇ ਜੇਕਰ ਤੁਹਾਨੂੰ ਪੂਰੇ ਭਾਰਤ ਦੇਸ਼ ਦੀਆਂ ਤਸਵੀਰਾਂ ਦਿਖਾ ਦਈਏ, ਉੱਥੇ ਵੀ ਹਰ ਇੱਕ ਦੇ ਵੱਲੋਂ ਇਸ ਜਿੱਤ ਦਾ ਬੜੇ ਵੱਡੇ ਪੱਧਰ ਤੇ ਜਿੱਤ ਨੂੰ ਮਨਾਇਆ ਜਾ ਰਿਹਾ ਹੈ, ਕਿਉਂਕਿ ਭਾਰਤ ਦੇ ਲਈ ਬਹੁਤ ਵੱਡੀ ਗੱਲ ਹੈ। ਸੰਤਾਲੀ ਸਾਲਾਂ ਬਾਅਦ ਜੇਕਰ ਅਸੀਂ ਇੰਡੀਅਨ ਵਿਮਨ ਕ੍ਰਿਕਟ ਟੀਮ ਦੀ ਗੱਲ ਕਰ ਲਈਏ, ਦੋ ਹਜ਼ਾਰ ਪੰਜ, ਦੋ ਹਜ਼ਾਰ ਸਤਾਰਾਂ ਬਹੁਤ ਨੇੜਿਓਂ ਦੀ ਹੋ ਕੇ ਟੀਮ ਜਿਹੜੀ ਵਾਪਸ ਜਾਂਦੀਆਂ ਰਹੀਆਂ ਨੇ, ਬਹੁਤ ਨੇੜਿਓਂ ਦੀ ਨਿਰਾਸ਼ ਹੋ ਕੇ ਟੀਮ ਜਿਹੜੀ ਵਾਪਸ ਆਉਂਦੀ ਰਹੀ, ਲੇਕਿਨ ਦੋ ਹਜ਼ਾਰ ਪੱਚੀ ਦੇ ਵਿੱਚ ਇਸ ਖਿਤਾਬ ਨੂੰ, ਇਸ ਟਰੋਫੀ ਨੂੰ ਆਪਣੇ ਨਾਮ ਲਿਖਾਇਆ। ਸੋ ਆਪ ਸਭ ਨੂੰ, ਸਾਨੂੰ ਸਾਰਿਆਂ ਨੂੰ, ਸਾਨੂੰ ਪੂਰੇ ਭਾਰਤੀਆਂ ਨੂੰ, ਉਹ ਭਾਰਤੀ ਚਾਹੇ ਜਿੱਥੇ ਵੀ ਬੈਠੇ ਹੋਣ, ਚਾਹੇ ਭਾਰਤ ਦੇਸ਼ 'ਚ ਬੈਠੇ ਹੋਣ, ਚਾਹੇ ਵਿਦੇਸ਼ਾਂ 'ਚ ਬੈਠੇ ਹੋਣ, ਹਰ ਇੱਕ ਨੂੰ ਅੱਜ ਇਸ ਵੱਡੇ ਵਰਲਡ ਕੱਪ ਜਿੱਤਣ ਦੀ ਟਰੋਫੀ ਦਾ, ਵਰਲਡ ਕੱਪ ਦੀ ਟਰੋਫੀ ਦਾ ਹਰ ਇੱਕ ਨੂੰ ਮਾਣ ਹੋਏਗਾ ਕਿ ਆਖਿਰਕਾਰ ਇਹ ਜਿਹੜੀ ਟਰੋਫੀ ਉਹ ਭਾਰਤ ਦੇਸ਼ ਦੇ ਵਿੱਚ ਪਹੁੰਚੀ। ਸੋ ਸੰਤਾਲੀ ਸਾਲਾਂ ਤੋਂ ਬਾਅਦ ਇਹ ਦਿਨ ਦੇਖਣ ਨੂੰ ਮਿਲਿਆ, ਇੰਡੀਅਨ ਵਿਮਨ ਕ੍ਰਿਕਟ ਟੀਮ ਨੇ ਇਹ ਖਿਤਾਬ, ਇਹ ਟਰੋਫੀ ਆਪਣੇ ਨਾਮ ਲਿਖਾਈ ਹੈ। ਭਾਰਤ ਦੇ ਲਈ ਵੱਡੀ ਮਾਣ ਵਾਲੀ ਗੱਲ ਕਿ ਜਿੱਥੇ ਹੁਣ ਵਿਸ਼ਵ ਚੈਂਪੀਅਨਸ਼ਿਪ ਦੀ ਟਰੋਫੀ ਜਿਹੜੀ ਉਹ ਭਾਰਤ ਵਿੱਚ ਪਹੁੰਚ ਗਈ। ਤਸਵੀਰਾਂ ਦੇਖ ਸਕਦੇ ਹੋ। ਹਾਲਾਂਕਿ ਕੱਲ ਤੋਂ ਬਾਅਦ ਮਾਹੌਲ ਭਾਰਤ ਦੇ ਵਿੱਚ ਜਸ਼ਨ ਵਾਲਾ ਬਣਿਆ ਹੋਇਆ ਹੈ। ਮਹਿਲਾ ਕ੍ਰਿਕਟ ਟੀਮ ਨੇ ਇਹ ਵੱਡਾ ਖਿਤਾਬ, ਵੱਡੀ ਟਰੋਫੀ ਆਪਣੇ ਨਾਮ ਲਿਖਾਈ ਹੈ ਤੇ ਹਰ ਇੱਕ ਭਾਰਤੀ ਨੂੰ ਇਸ ਸਮੇਂ ਆਪਣੀਆਂ ਧੀਆਂ ਦੇ ਉੱਪਰ ਮਾਣ ਹੋ ਰਿਹਾ। ਤਸਵੀਰਾਂ ਦੇਖ ਸਕਦੇ ਹੋ, ਸੰਤਾਲੀ ਸਾਲਾਂ ਬਾਅਦ ਇਹ ਸਮਾਂ ਆਇਆ ਜੀ, ਬਿਲਕੁਲ ਸੰਤਾਲੀ ਸਾਲਾਂ ਬਾਅਦ, ਜਿੱਥੇ ਕਿ ਹਰਮਨਪ੍ਰੀਤ ਕੌਰ ਦੀ ਅਗਵਾਈ ਦੇ ਹੇਠ, ਉਸਦੀ ਕੈਪਟਨ ਦੇ ਹੇਠ ਇਹ ਸਾਰੀ ਟੀਮ ਦੇ ਦੇਖ ਸਕਦੇ ਹੋ ਕਿ ਜਿੱਥੇ ਐਡੀ ਵੱਡੀ ਜਿੱਤ ਹਾਸਲ ਹੋਈ ਹੈ। ਹਰ ਇੱਕ ਦੇ ਵੱਲੋਂ ਸੋਸ਼ਲ ਮੀਡੀਆ ਤੇ ਸਟੇਟਸ ਪਾ ਕੇ ਵਧਾਈ ਦਿੱਤੀ ਗਈ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਮਹਿਲਾ ਕ੍ਰਿਕਟ ਟੀਮ ਨੂੰ ਇੱਕ ਵੱਡੀ ਵਧਾਈ ਦਿੱਤੀ। ਸੋ ਦੇਖ ਸਕਦੇ ਹੋ ਤਸਵੀਰਾਂ, ਜਿੱਥੇ ਕਿ ਭਾਰਤ ਦੇ ਲਈ ਇੱਕ ਵੱਡੀ ਜਿੱਤ ਹੈ ਤੇ ਸਾਊਥ ਅਫਰੀਕਾ ਦੀ ਟੀਮ ਨੂੰ ਹਰਾ ਕੇ ਇਸ ਵੱਡੀ ਟਰੋਫੀ ਦੇ ਉੱਪਰ ਆਪਣਾ ਨਾਮ ਲਿਖਾਇਆ। ਸੋ ਹਰ ਇੱਕ ਭਾਰਤੀ ਨੂੰ ਇਸ ਸਮੇਂ ਮਾਣ ਮਹਿਸੂਸ ਹੋ ਰਿਹਾ ਹੈ। ਬਵੰਜਾ ਰਨਾਂ ਦੇ ਨਾਲ ਇਸ ਮੈਚ ਨੂੰ ਜਿੱਤਿਆ ਗਿਆ। ਤੇ ਜੇਕਰ ਗੱਲ ਕਰੀਏ ਟੀਮ ਦੀ, ਤਸਵੀਰਾਂ ਦੇਖ ਸਕਦੇ ਹੋ, ਜਸ਼ਨ ਜਿਹੜਾ ਉਹ ਇਸ ਗਰਾਊਂਡ ਤੇ ਨਹੀਂ ਬਲਕਿ ਜਸ਼ਨ ਪੂਰੇ ਦੇਸ਼ ਵਿੱਚ ਮਨਾਇਆ ਜਾ ਰਿਹਾ ਹੈ, ਕਿਉਂਕਿ ਇੱਕ ਵੱਡੀ ਜਿੱਤ ਹਾਸਲ ਹੁੰਦੀ ਹੈ। World Cup women's Indian cricket women's team ਦੇ ਵੱਲੋਂ ਇੱਕ ਵੱਡਾ ਖਿਤਾਬ ਜਿਹੜਾ ਜਿੱਤਿਆ ਗਿਆ ਹੈ, ਕਿਉਂਕਿ ਇਹ ਤਸਵੀਰਾਂ ਦੇਖ ਸਕਦੇ ਹੋ। ਤਸਵੀਰਾਂ ਦੇ ਨਾਲ ਨਾਲ ਜਿੱਥੇ ਜੇਕਰ ਤੁਹਾਨੂੰ ਪੂਰੇ ਭਾਰਤ ਦੇਸ਼ ਦੀਆਂ ਤਸਵੀਰਾਂ ਦਿਖਾ ਦਈਏ, ਉੱਥੇ ਵੀ ਹਰ ਇੱਕ ਦੇ ਵੱਲੋਂ ਇਸ ਜਿੱਤ ਦਾ ਬੜੇ ਵੱਡੇ ਪੱਧਰ ਤੇ ਜਿੱਤ ਨੂੰ ਮਨਾਇਆ ਜਾ ਰਿਹਾ ਹੈ, ਕਿਉਂਕਿ ਭਾਰਤ ਦੇ ਲਈ ਬਹੁਤ ਵੱਡੀ ਗੱਲ ਹੈ। ਸੰਤਾਲੀ ਸਾਲਾਂ ਬਾਅਦ ਜੇਕਰ ਅਸੀਂ ਇੰਡੀਅਨ ਵਿਮਨ ਕ੍ਰਿਕਟ ਟੀਮ ਦੀ ਗੱਲ ਕਰ ਲਈਏ, ਦੋ ਹਜ਼ਾਰ ਪੰਜ, ਦੋ ਹਜ਼ਾਰ ਸਤਾਰਾਂ ਬਹੁਤ ਨੇੜਿਓਂ ਦੀ ਹੋ ਕੇ ਟੀਮ ਜਿਹੜੀ ਵਾਪਸ ਜਾਂਦੀਆਂ ਰਹੀਆਂ ਨੇ, ਬਹੁਤ ਨੇੜਿਓਂ ਦੀ ਨਿਰਾਸ਼ ਹੋ ਕੇ ਟੀਮ ਜਿਹੜੀ ਵਾਪਸ ਆਉਂਦੀ ਰਹੀ, ਲੇਕਿਨ ਦੋ ਹਜ਼ਾਰ ਪੱਚੀ ਦੇ ਵਿੱਚ ਇਸ ਖਿਤਾਬ ਨੂੰ, ਇਸ ਟਰੋਫੀ ਨੂੰ ਆਪਣੇ ਨਾਮ ਲਿਖਾਇਆ। ਸੋ ਆਪ ਸਭ ਨੂੰ, ਸਾਨੂੰ ਸਾਰਿਆਂ ਨੂੰ, ਸਾਨੂੰ ਪੂਰੇ ਭਾਰਤੀਆਂ ਨੂੰ, ਉਹ ਭਾਰਤੀ ਚਾਹੇ ਜਿੱਥੇ ਵੀ ਬੈਠੇ ਹੋਣ, ਚਾਹੇ ਭਾਰਤ ਦੇਸ਼ 'ਚ ਬੈਠੇ ਹੋਣ, ਚਾਹੇ ਵਿਦੇਸ਼ਾਂ 'ਚ ਬੈਠੇ ਹੋਣ, ਹਰ ਇੱਕ ਨੂੰ ਅੱਜ ਇਸ ਵੱਡੇ ਵਰਲਡ ਕੱਪ ਜਿੱਤਣ ਦੀ ਟਰੋਫੀ ਦਾ, ਵਰਲਡ ਕੱਪ ਦੀ ਟਰੋਫੀ ਦਾ ਹਰ ਇੱਕ ਨੂੰ ਮਾਣ ਹੋਏਗਾ ਕਿ ਆਖਿਰਕਾਰ ਇਹ ਜਿਹੜੀ ਟਰੋਫੀ ਉਹ ਭਾਰਤ ਦੇਸ਼ ਦੇ ਵਿੱਚ ਪਹੁੰਚੀ। ਸੋ ਸੰਤਾਲੀ ਸਾਲਾਂ ਤੋਂ ਬਾਅਦ ਇਹ ਦਿਨ ਦੇਖਣ ਨੂੰ ਮਿਲਿਆ, ਇੰਡੀਅਨ ਵਿਮਨ ਕ੍ਰਿਕਟ ਟੀਮ ਨੇ ਇਹ ਖਿਤਾਬ, ਇਹ ਟਰੋਫੀ ਆਪਣੇ ਨਾਮ ਲਿਖਾਈ ਹੈ।